ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ਪੰਜਾਬ ਸਕੂਲਾਂ ਲਈ ਤਾਜ਼ੀਆਂ ਖਬਰਾਂ। 17 ਮਈ ਤੱਕ ਸਕੂਲਾਂ ਦੇ ਵਿਦਿਆਰਥੀਆਂ ਨੂੰ ਜਾਰੀ ਇਹ ਹੁਕਮ। ਵਿਦਿਆਰਥੀਆਂ ਲਈ ਆਈ ਜ਼ਰੂਰੀ ਖਬਰ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ TAJI NAUKRI ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣੀ ਹੈ। ਅਤੇ ਅੱਜ ਆਪਾਂ ਜਾਣਦੇ ਹਾਂ ਜੋ ਲੇਟੈਸਟ ਅਪਡੇਟ ਸਕੂਲਾਂ ਦੇ ਲਈ ਨਿਕਲ ਕੇ ਆਈ ਹੈ, ਇਸ ਦਾ ਕੀ ਹੈ ਪੂਰਾ ਅਪਡੇਟ ਔਰ ਕੀ ਨਵੇਂ ਹੁਕਮ ਜਾਰੀ ਕੀਤੇ ਗਏ ਆ। ਇਹ ਖਬਰ ਲੁਧਿਆਣਾ ਵੱਲੋਂ ਨਿਕਲ ਕੇ ਆਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਸਾਲਾਨਾ ਪ੍ਰੀਖਿਆ ਪੂਰੇ ਵਿਸ਼ੇ ਸਮੇਤ ਓਪਨ ਸਕੂਲ ਰਿਪੇਅਰ ਵਾਧੂ ਵਿਸ਼ੇ ਅਤੇ ਦਰਜ ਕਾਰਜਗੁਜ਼ਾਰੀ ਵਾਧੂ ਲਈ 12ਵੀਂ ਜਮਾਤ ਦਾ ਨਤੀਜਾ 30 ਅਪ੍ਰੈਲ ਨੂੰ ਐਲਾਨਿਆ ਜਾ ਚੁੱਕਿਆ ਹੈ। ਔਰ ਇਸ ਤੋਂ ਬਾਅਦ ਇਹਨਾਂ ਪ੍ਰੀਖਿਆ ਨਾਲ ਸੰਬੰਧਿਤ ਪ੍ਰੀਖਿਆਰਥੀ ਜੇਕਰ ਰੀਚੈਕਿੰਗ ਕਰਵਾਉਣਾ ਚਾਹੁੰਦੇ ਹਨ ਤਾਂ ਇਸ ਦੇ ਲਈ ਆਨਲਾਈਨ ਫਾਰਮ ਅਤੇ ਫੀਸ ਭਰਨ ਲਈ ਮਿਤੀ 3 ਮਈ ਤੋਂ ਲੈ ਕੇ 17 ਮਈ ਤੱਕ ਦਾ ਸਮਾਂ ਦਿੱਤਾ ਗਿਆ ਹੈ। ਯਾਨੀ ਕਿ ਅਗਰ ਤੁਸੀਂ ਵੀ ਪਲੱਸ 2 ਕਲਾਸ ਵਿੱਚੋਂ ਤੁਹਾਡੇ ਨੰਬਰ ਘੱਟ ਰਹੇ ਆ, ਇੱਕ ਦੋ ਨੰਬਰ ਕਰਕੇ ਤੁਸੀਂ ਰਿਪੇਅਰ ਤੁਹਾਡੀ ਆ ਚੁੱਕੀ ਹੈ, ਤਾਂ ਤੁਸੀਂ ਰੀਚੈਕਿੰਗ ਫਾਰਮ ਫਿਲ ਕਰ ਸਕਦੇ ਹੋ, ਜਿਸ ਦੀ ਲਾਸਟ ਤਰੀਕ 17 ਮਈ ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੀ ਰੀਚੈਕਿੰਗ ਦੇ ਲਈ ਅਪਲਾਈ ਕਰਨਾ ਹੋਵੇਗਾ। ਤਾਂ ਇੱਥੇ ਉਹਨਾਂ ਸਟੂਡੈਂਟਸ ਨੂੰ ਮੌਕਾ ਮਿਲਿਆ ਜਿਹੜੇ ਸਟੂਡੈਂਟਸ ਦੇ ਨੰਬਰ ਘੱਟ ਹੈ ਜਾਂ ਫਿਰ ਇੱਕ ਵਿਸ਼ੇ ਵਿੱਚੋਂ ਫੇਲ ਹੋਏ ਆ, ਕਿਉਂਕਿ ਅਗਰ ਤੁਹਾਡੇ ਇੱਕ ਦੋ ਨੰਬਰ ਘੱਟ ਰਹੇ ਆ ਤਾਂ ਰੀਚੈਕਿੰਗ ਨਾਲ ਤੁਹਾਨੂੰ ਇਹ ਬੈਨੀਫਿਟ ਮਿਲ ਸਕਦਾ ਹੈ। ਇਸ ਸੰਬੰਧੀ ਪ੍ਰੀਖਿਆਰਥੀ ਆਨਲਾਈਨ ਫਾਰਮ ਅਤੇ ਫੀਸ ਭਰਨ ਉਪਰੰਤ ਇਸ ਦਾ ਪ੍ਰਿੰਟ ਆਪਣੇ ਕੋਲ ਰੱਖਣਗੇ। ਇਸ ਦੀ ਹਾਰਡ ਕਾਪੀ ਦਫ਼ਤਰ 'ਚ ਜਮ੍ਹਾਂ ਕਰਵਾਉਣ ਦੀ ਲੋੜ ਨਹੀਂ ਹੈ। ਇਸ ਸੰਬੰਧੀ ਹੋਰ ਵਧੇਰੇ ਜਾਣਕਾਰੀ ਲਈ ਵੈਬਸਾਈਟ pseb.ac.in 'ਤੇ ਹਾਸਲ ਕਰ ਸਕਦੇ ਹਨ। ਤਾਂ ਇਸ ਤੋਂ ਬਾਅਦ ਰੀਚੈਕਿੰਗ ਤੋਂ ਕੁਝ ਸਮੇਂ ਬਾਅਦ ਹੀ ਜੋ ਰਿਪੇਅਰ ਦੇ ਫਾਰਮ ਫਿਲ ਹੁੰਦੇ ਆ, ਜਿਹੜੇ ਕਿ ਤੁਸੀਂ ਆਪਣੇ ਫਿਲ ਕਰਕੇ ਰਿਪੇਅਰ ਦਾ ਐਗਜ਼ਾਮ ਦੇ ਕੇ ਆਪਣੀ ਪਲੱਸ 2 ਕਲਾਸ ਨੂੰ ਕੰਪਲੀਟ ਪਾਸ ਕਰ ਸਕਦੇ ਹੋ। ਤਾਂ ਇਹ ਇੱਕ ਵੱਡੀ ਅਪਡੇਟ ਸਾਰੇ ਹੀ ਸਟੂਡੈਂਟਸ ਲਈ ਨਿਕਲ ਕੇ ਆਈ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।